ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਉਸ ਸਥਾਨ ਤੇ ਪਹੁੰਚੇ ਹਾਂ ਜਿੱਥੇ ਉਹਨਾਂ ਵੱਲੋਂ 2 ਸਾਲ 6 ਮਹੀਨੇ ਤੇ 13 ਦਿਨ ਸਮਾਂ ਬਤੀਤ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਤਸਵੀਰਾਂ ਨੇ, ਇਹ ਡਿਉਢੀ ਸਾਹਿਬ, ਡਿਉਢੀ ਦੀਆਂ ਤਸਵੀਰਾਂ ਨੇ, ਜਿੱਥੋਂ ਗੁਰੂ ਸਾਹਿਬ ਹਮੇਸ਼ਾ ਹੀ ਐਂਟਰ ਕਰਦੇ ਹੋਣਗੇ। ਨਾਲ ਹੀ ਅਗਲੇ ਬੰਨੇ ਤੁਸੀਂ ਦੇਖ ਸਕਦੇ ਹੋ ਕਿ ਦੋ ਦਰਵਾਜ਼ੇ ਜਿਹੜੇ ਨੇ, ਉਹ ਪੁਰਾਤਨ ਦਰਵਾਜ਼ੇ ਜਿਹੜੇ ਨੇ ਉਹ ਰੱਖੇ ਗਏ ਨੇ।
ਇੱਥੇ ਜੀ ਗੁਰੂ ਅਰਜਨ ਦੇਵ ਜੀ ਰਹੇ ਆ ਜੀ, 2 ਸਾਲ 5 ਮਹੀਨੇ 13 ਦਿਨ ਰਹੇ ਆ ਜੀ।
ਅੱਛਾ ਜੀ।
ਤੇ ਇੱਥੇ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਏ ਆ, ਉਹ ਵੀ ਇਹ ਗਲੀਆਂ 'ਚ ਖੇਡਦੇ ਰਹੇ ਆ। ਉਹ ਨਿਭਾਉਣ ਡਏ ਆ।
ਟੋਟਲ ਕਿੰਨੇ ਕੁ ਕਮਰੇ ਨੇ ਜੀ ਇੱਥੇ? ਟੋਟਲ ਆਈਡੀਆ ਹੈ ਕੁਝ?
ਟੋਟਲ ਇੱਥੇ ਹੋਣੇ ਆ ਜੀ, ਮਤਲਬ ਅੰਦਾਜ਼ਾ ਜਿਹਾ ਲਾਈਏ ਤੇ 10 ਕੁ ਹੋਣੇ ਆ, 10 ਕੁ ਹੋਣੇ ਆ।
10 ਕਮਰੇ। ਤੇ ਇਹ ਬਾਅਦ ਚੋਂ ਦਰਵਾਜ਼ਾ ਨਿਕਲਿਆ ਕਿ ਪਹਿਲਾਂ ਹੀ ਸੀਗੇ?
ਹਾਂ, 10 ਤੋਂ ਜ਼ਿਆਦਾ ਹੋਣੇ ਆ ਜੀ। ਨਹੀਂ, ਪਹਿਲਾਂ ਦਾ ਜੀ ਸਾਰਾ ਪੁਰਾਤਨ ਆ ਜੀ।
ਤੁਸੀਂ ਕਰਮਾਂ ਭਾਗਾਂ ਵਾਲੇ ਜੇ, ਅਸੀਂ ਕਰਮਾਂ ਭਾਗਾਂ ਵਾਲੇ, ਸੱਚੇ ਪਾਤਸ਼ਾਹ ਉਂਗਲ ਫੜ ਕੇ ਲੈ ਆਉਂਦੇ ਆ।
ਜੀ।
Sikh ਕਦੀ ਰਹਿ ਸਕਦਾ ਆਪਣੇ ਪਿਓ ਦਾ ਘਰ ਵੇਖੇ ਬਿਨਾਂ? ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ।
ਜੀ। ਸਰਤਾਜ।
ਔਰ ਇਹ ਜਿਹੜੀ ਪੱਗ ਆ, ਤਾਜ ਆ, ਅੱਜ ਜਿਹੜੀ ਜ਼ਿੰਦਗੀ ਜੀ ਰਹੇ ਨੇ, ਸੱਚੇ ਪਾਤਸ਼ਾਹ ਨੇ ਦਿੱਤੀ ਆ। ਅੱਜ ਬੜੀ ਖੁਸ਼ੀ ਨਾਲ, ਪ੍ਰਾਊਡ ਨਾਲ ਅਸੀਂ ਕਹਿੰਦੇ ਅਸੀਂ Sikh ਆ।
ਜੀ।
ਔਰ ਸੱਚੇ ਪਾਤਸ਼ਾਹ ਦੀ ਕੁਰਬਾਨੀ ਕਿੱਡੀ ਵੱਡੀ ਹੈ। ਔਰ ਜਦੋਂ ਇਹ ਸਥਾਨ ਵੇਖਿਆ ਔਰ ਪੁਰਾਤਨ ਕੰਧਾਂ ਵੇਖੋ ਭਾਜੀ, ਪੁਰਾਤਨ ਕੰਧਾਂ ਨੇ ਉਸ ਵੇਲੇ ਦੀਆਂ, ਇੱਥੇ ਸੱਚੇ ਪਾਤਸ਼ਾਹ ਆਪ ਰਹੇ ਨੇ।
ਜੀ।
ਤੇ ਜਿੱਥੇ ਗੁਰੂ ਸਾਹਿਬ ਰਹੇ ਨੇ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵੀ ਇੱਥੇ ਰਹੇ ਨੇ। ਅਸੀਂ ਰੱਬ ਦੇ ਘਰ ਚ ਖਲੋਤੇ ਅੱਜ, ਮੈਂ ਕਹਿ ਸਕਦਾ ਬੜੇ ਪ੍ਰਾਊਡ ਨਾਲ, ਤੁਸੀਂ ਵੀ ਕਹਿ ਸਕਦੇ ਜੇ।
ਬਿਲਕੁਲ, ਅਸੀਂ ਰੱਬ ਦਾ ਘਰ ਵੇਖ ਲਿਆ।
ਹਾਂ, ਅਸੀਂ ਅੱਜ ਰੱਬ ਦਾ ਘਰ ਵੇਖ ਲਿਆ। ਅਸੀਂ ਸਵਰਗ ਨਰਕ ਤੋਂ ਉੱਠ ਕੇ ਸੱਚਖੰਡ, ਜਿੱਥੇ ਸੱਚ ਬਾਪੂ ਕਦੀ ਨਾ ਜਾਣ ਚ ਤੇ ਨਾ ਆਉਣ ਚ ਆ।
ਬਿਲਕੁਲ। ਬਿਲਕੁਲ।
ਆਹ ਖੂਹ ਆ ਸੱਚੇ ਪਾਤਸ਼ਾਹ ਦਾ। ਇਹ ਕਿਸੇ ਸਮੇਂ ਗੁਰੂ ਸਾਹਿਬ ਇਸ਼ਨਾਨ ਕਰਦੇ ਰਹੇ ਆ। ਇਹ ਮਹਾਰਾਜ ਦੇ ਜਿਹੜੇ ਪੁਰਾਤਨ ਉਸ ਵੇਲੇ ਦੀਆਂ ਇੱਟਾਂ ਨੇ, ਇਹ ਸਾਰੀਆਂ ਭਾਜੀ ਨਾਨਕਸ਼ਾਹੀ ਇੱਟਾਂ ਨੇ, ਆ ਵੇਖੋ।
ਜੀ। ਜੀ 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 ਜੀ।
ਤੇ ਜਿੱਥੇ ਰੱਬ ਆਪ ਹਾਜ਼ਰ ਨਾਜ਼ਰ, ਕਹਿੰਦੇ ਤਪਦੇ ਸ਼ਹਿਰ ਗਰਾਂ ਠਰ ਗਏ ਜਿੱਥੇ ਚਰਨ ਪਏ ਗੁਰੂ ਨਾਨਕ ਦੇ। ਜਿੱਥੇ ਗੁਰੂ ਸਾਹਿਬ ਦੇ ਚਰਨ ਪੈ ਗਏ ਨਾ, ਉਹ ਧਰਤੀ ਪਵਿੱਤਰ ਹੋ ਜਾਂਦੀ ਆ।
ਬਿਲਕੁਲ।
ਤੁਸੀਂ ਮੈਨੂੰ ਦੱਸੋ ਵੀ ਤੁਸੀਂ ਇੰਟਰਵਿਊ ਲੈਂਦੇ ਜੇ, ਅੱਜ ਇੱਕ ਸਵਾਲ ਮੈਂ ਤੁਹਾਨੂੰ ਪੁੱਛਦਾ ਵੀ ਭਾਜੀ ਤੁਹਾਨੂੰ ਕਿਦਾਂ ਦਾ ਲੱਗਾ?
ਮੇਰੇ ਤੁਸੀਂ ਰੋਮ ਕੰਡੇ ਦੇਖ ਸਕਦੇ ਜੇ ਖੜੇ ਆ, ਔਰ ਮੈਨੂੰ ਵਾਕਈ ਇੱਕ ਬੜੀ ਅੱਛੀ ਵੇਵਸ ਆ ਰਹੀਆਂ ਇੱਥੇ ਕਿ ਇਸ ਤਰ੍ਹਾਂ ਲੱਗਦਾ ਪਿਆ ਕਿ ਜਿਵੇਂ ਆਪਣੇ ਪਿਓ ਦੀ ਗੋਦ 'ਚ ਬੇਟਾ ਬੈਠ ਕੇ ਖੇਲਦਾ ਹੁੰਦਾ।
ਬਿਲਕੁਲ ਭਾਜੀ।
ਔਰ ਦੂਸਰੇ ਨੰਬਰ ਤੇ ਇੱਕ ਜਗ੍ਹਾ ਤੇ ਗੁੱਸਾ ਵੀ ਚੜਦਾ ਪਿਆ, ਥੋੜਾ ਮਨ 'ਚ ਮਲਾਲ ਵੀ ਆ ਕਿ ਯਾਰ ਸਾਡੇ ਪਿਓ ਦਾ ਘਰ ਹੋਵੇ, ਅਸੀਂ ਆਪਣੇ ਘਰ ਤੇ ਪਾਲੇ ਸੋਨਿਆਂ ਦੇ, ਕੀ ਸ਼ਾਇਦ ਲੱਗਦਾ ਨਹੀਂ ਕਿ ਇਹ ਘਰ ਨਹੀਂ ਸਾਨੂੰ ਚਾਹੀਦਾ ਸੀਗਾ ਕਿ ਉਹ ਘਰ ਵਰਗਾ ਘਰ ਹੁੰਦਾ।
ਫਵਾਤੇ ਭਾਜੀ, ਫਵਾਤੇ।
ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸਾਡੇ ਕਰਕੇ ਬਹੁਤ ਤਸੀਹੇ ਸਹੇ ਆ। ਬਿਲਕੁਲ। ਸਾਨੂੰ ਐਵੇਂ ਨਹੀਂ ਮਤਲਬ ਸਿਰ ਚੁੱਕ ਕੇ ਜੀਣਾ ਸਿਖਾਇਆ। ਗੁਰੂ ਸਾਹਿਬ ਨੇ ਜੋ ਕੁਝ ਸਾਡੇ ਲਈ ਕੀਤਾ ਤੇ ਅਸੀਂ ਤੇ ਕਦੀ ਦੇਣ ਹੀ ਨਹੀਂ ਦੇ ਸਕਦੇ। ਬਿਲਕੁਲ। ਮੰਗਤਿਆਂ ਨੂੰ ਰਾਜੇ ਬਣਾਉਣਾ ਤੇ ਰਾਜ ਭਾਗ ਦੇਣੇ, ਤੇ ਅਸੀਂ ਅੱਜ ਸਿਰ ਚੁੱਕ ਕੇ ਜੇ ਕਹਿੰਦੇ ਤੇ ਸਰਬੰਸ ਵਾਰਤਾ, ਸਭ ਕੁਛ ਹੀ, ਕੁਛ ਨਹੀਂ ਰੱਖਿਆ ਗੁਰੂ ਸਾਹਿਬ ਨੇ, ਸਭ ਕੁਛ ਦੇਤਾ। ਕਿਤੇ ਵੀ ਤੁਸੀਂ ਆਲੇ ਦੁਆਲੇ ਵੇਖ ਕੇ ਤੁਹਾਨੂੰ ਪ੍ਰਾਊਡ ਫੀਲ ਹੋ ਰਿਹਾ, ਖੁਸ਼ੀ ਹੋ ਰਹੀ, ਬਿਲਕੁਲ, ਵੀ ਅੱਜ ਇਹ ਪੰਜਵੇਂ ਪਾਤਸ਼ਾਹ ਜਿਨ੍ਹਾਂ ਦੀ ਗੁਰਬਾਣੀ ਅਸੀਂ ਪੜ੍ਹਦੇ ਹਾਂ, ਹੁਕਮਨਾਮਾ ਲੈ ਕੇ ਚੱਲਦੇ ਹਾਂ, ਤੇ ਇਹ ਹਾਲਾਤ ਨੇ ਮਹਾਰਾਜ ਸੱਚੇ ਪਾਤਸ਼ਾਹ।
ਇੱਕ ਹੋਰ ਸੁਣੋ ਜੀ, ਜਦੋਂ ਅਸੀਂ ਦੀਵਾਰਾਂ ਨੂੰ ਹੱਥ ਲਗਾਉਂਦੇ ਸੀ ਨਾ, ਐਂ ਲੱਗਦਾ ਪਿਆ ਸੀ ਜਿਵੇਂ ਨਾ ਅਸੀਂ ਕਿਸੇ ਦੇ ਸਰੀਰ ਨੂੰ ਹੱਥ ਲਾਉਂਦੇ ਹਾਂ, ਮਤਲਬ ਕਿ ਇੱਦਾਂ ਦਾ ਮਤਲਬ ਕਿ ਫੀਲ ਹੁੰਦਾ। ਔਰ ਇੱਕ ਇੱਕ ਚੀਜ਼ ਜਿਹੜੀ ਨਾ ਹਜੇ ਤੱਕ ਬਣਤ 'ਚ ਹੈਗੀ ਆ। ਜੇਕਰ ਤੁਸੀਂ ਉਹ ਪੁਰਾਣੀਆਂ ਦੀਵੇ ਰੱਖਣ ਵਾਲੀ ਜਗ੍ਹਾ ਵੇਖੋ, ਉਹ ਬਣਤ 'ਚ ਪੂਰੀ ਹੈਗੀ ਆ।
ਆਹ ਵੇਖੋ।
ਜੇ ਦਰਵਾਜ਼ਿਆਂ ਦੀ ਗੱਲ ਕੀਤੀ ਜਾਵੇ ਤੇ ਪੁਰਾਣੇ ਦਰਵਾਜ਼ੇ ਨੇ।
ਪੁਰਾਣੀਆਂ ਇੱਟਾਂ ਨੇ, ਪੁਰਾਤਨ
ਇਹ ਨਾਨਕਸ਼ਾਹੀ ਇੱਟ ਨੂੰ ਹੱਥ 'ਚ ਫੜ ਕੇ
ਇੱਟਾਂ ਵੀ ਮਹਾਰਾਜ ਦੇ ਹੱਥ ਲੱਗੇ ਆ। ਬਿਲਕੁਲ।
ਔਰ ਜੇ ਆਪਾਂ ਉਸ ਜਗ੍ਹਾ ਨੂੰ, ਜੇ ਆਪਣੇ ਮੱਕੇ ਨੂੰ ਜੇ ਅਸੀਂ ਇਹ ਸੋਨੇ ਦਾ ਬਣਾ ਸਕਦੇ ਤੇ ਇਹ ਸਾਡਾ ਪਿਓ ਦਾ ਘਰ ਹੈ। ਕੀ ਲੱਗਦਾ ਨਹੀਂ ਕਿ ਇਹਨੂੰ ਵਧੀਆ ਢੰਗ ਨਾਲ ਗੁਰੂ ਸਾਹਿਬ ਦੇ ਜੋ ਸਥਾਨ ਹੈ ਜਾਂ ਇਸ ਜਗ੍ਹਾ ਤੇ ਉਹਨਾਂ ਨੇ 2 ਸਾਲ 5 ਮਹੀਨੇ 13 ਦਿਨ ਕੱਟੇ ਹੋਣ, ਕੱਟਿਆ ਤੇ 1 ਮਿੰਟ ਕਹਿੰਦੇ ਹੁੰਦੇ ਅਸੀਂ 5 ਮਿੰਟ ਹੋਏ ਇੱਥੇ ਬੈਠੇ, ਸਾਨੂੰ ਬੜੀ ਗੁੱਡ ਵੇਵਜ਼ ਆਉਂਦੀਆਂ। ਤੇ ਕੀ ਲੱਗਦਾ ਨਹੀਂ ਕਿ ਇਹ ਚੀਜ਼ਾਂ ਸਾਂਭਣੀਆਂ ਚਾਹੀਦੀਆਂ?
ਬਹੁਤ ਸਾਂਭਣ ਦੀ ਜ਼ਰੂਰਤ ਹੈ ਭਾਜੀ। ਇਹ ਤੇ ਮਤਲਬ ਬਹੁਤ ਹੀ ਜ਼ਰੂਰਤ ਹੈ, ਇਹਦੇ ਲਈ ਤੇ ਮੇਰੇ ਕੋਲ ਲਫ਼ਜ਼ ਹੀ ਨਹੀਂ ਹੈਗੇ। ਜਿੰਨਾ ਕਰ ਸਕਦੇ ਆ ਨਾ ਅਸੀਂ, ਅੱਜ ਸਾਡੀ ਕੌਮ ਦੇਖ ਰਹੀ ਆ ਜੀ, ਚੈਨਲਾਂ ਤੇ ਜਦੋਂ ਚੱਲਣੀ ਆ ਤੇ ਵੇਖਿਓ ਕਿੰਨੀ ਸੰਗਤ ਆਉਂਦੀ ਇੱਥੇ, ਬੜੇ ਉਤਸ਼ਾਹ ਨਾਲ ਆਊਗੀ, ਇੱਛਾ ਲੈ ਕੇ ਆਉਣਗੀਆਂ ਔਰ ਸਤਿਗੁਰ ਨੇ ਝੋਲੀਆਂ ਭਰ ਕੇ ਭੇਜਣੀਆਂ।
ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਉਸ ਸਥਾਨ ਤੇ ਪਹੁੰਚੇ ਹਾਂ ਜਿੱਥੇ ਉਹਨਾਂ ਵੱਲੋਂ 2 ਸਾਲ 6 ਮਹੀਨੇ ਤੇ 13 ਦਿਨ ਸਮਾਂ ਬਤੀਤ ਕੀਤਾ ਗਿਆ। ਕੀ ਹੈ ਇਸ ਸਾਰੀ ਜਗ੍ਹਾ ਦਾ ਇਤਿਹਾਸ, ਜਾਣਨ ਦੀ ਵੀ ਕੋਸ਼ਿਸ਼ ਕਰਦੇ, ਲੇਕਿਨ ਤੁਹਾਨੂੰ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ ਕਿ ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ, ਉੱਥੇ ਗੁਰੂ ਸਾਹਿਬਾਨ ਵੱਲੋਂ ਆਪਣਾ ਘਰ ਕਿਸ ਤਰ੍ਹਾਂ ਦਾ ਰੱਖਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਤਸਵੀਰਾਂ ਨੇ, ਇਹ ਡਿਉਢੀ ਸਾਹਿਬ, ਡਿਉਢੀ ਦੀਆਂ ਤਸਵੀਰਾਂ ਨੇ, ਜਿੱਥੋਂ ਗੁਰੂ ਸਾਹਿਬ ਹਮੇਸ਼ਾ ਹੀ ਐਂਟਰ ਕਰਦੇ ਹੋਣਗੇ। ਨਾਲ ਹੀ ਅਗਲੇ ਬੰਨੇ ਤੁਸੀਂ ਦੇਖ ਸਕਦੇ ਹੋ ਕਿ ਦੋ ਦਰਵਾਜ਼ੇ ਜਿਹੜੇ ਨੇ, ਉਹ ਪੁਰਾਤਨ ਦਰਵਾਜ਼ੇ ਜਿਹੜੇ ਨੇ ਉਹ ਰੱਖੇ ਗਏ ਨੇ ਅਤੇ ਉਸ ਤੋਂ ਬਾਅਦ ਕਾਫੀ ਚੀਜ਼ਾਂ ਜਿਹੜੀਆਂ ਨੇ ਇੱਥੇ ਅਲੱਗ ਅਲੱਗ ਜਿਹੜੀਆਂ ਨੇ ਉਹ ਵੇਖਣ ਨੂੰ ਮਿਲ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਜੋ ਸੇਵਾਦਾਰ ਨੇ ਉਹਨਾਂ ਵੱਲੋਂ ਵੀ ਇੱਥੇ ਜਿਹੜਾ ਹੈ ਪਹੁੰਚ ਕੇ ਲਗਾਤਾਰ ਹੀ ਸੇਵਾ ਜਿਹੜੀ ਹੈ ਇੱਥੇ ਕੀਤੀ ਜਾਂਦੀ ਰਹੀ ਹੈ ਅਤੇ ਨਾਲ ਹੀ ਸੇਵਾ ਦੇ ਨਾਲ ਨਾਲ ਕੀ ਕੀ ਇੱਥੇ ਪੁਰਾਤਨ ਚੀਜ਼ਾਂ ਨੇ ਉਹਦੇ ਬਾਰੇ ਵੀ ਅਸੀਂ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਅਤੇ ਜਾਣਨ ਦੀ ਕੀ ਕਰਾਂਗੇ ਕਿ ਨਾਲ ਨਾਲ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਇਤਿਹਾਸ ਹੈ ਇਹਨਾਂ ਇੱਥੇ ਗੁਰੂ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਇਤਿਹਾਸ ਹੈ ਜੀ? ਇੱਥੇ ਅਸੀਂ ਪਹੁੰਚੇ ਸੀ ਔਰ ਅਸੀਂ ਵੀਡੀਓ 'ਚ ਦੇਖਿਆ ਕਿ ਬਹੁਤ ਅਲੌਕਿਕ ਇਤਿਹਾਸ ਜਿਹੜਾ ਹੈ ਹਮੇਸ਼ਾ ਗੁਰੂ ਸਾਹਿਬਾਨ ਦਾ ਰਿਹਾ, ਕੀ ਕੀ ਇਤਿਹਾਸ ਹੈ ਜੀ ਇੱਥੇ?
ਹਾਂਜੀ, ਇੱਥੇ ਜੀ ਗੁਰੂ ਅਰਜਨ ਦੇਵ ਜੀ ਰਹੇ ਆ ਜੀ 2 ਸਾਲ 5 ਮਹੀਨੇ 13 ਦਿਨ ਰਹੇ ਆ ਜੀ।
ਅੱਛਾ ਜੀ।
ਤੇ ਇੱਥੇ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਏ ਆ, ਉਹ ਵੀ ਇਹ ਗਲੀਆਂ 'ਚ ਖੇਡਦੇ ਰਹੇ ਆ। ਤੇ ਇੱਥੇ ਆ ਖੂਹ ਆ, ਇੱਕ ਖੂਹ ਆ, ਪੁਰਾਤਨ ਖੂਹ ਆ। ਇੱਥੇ ਮਹੰਤਾਂ ਵੱਲੋਂ ਹੁਣ ਮੁੜ ਕੇ ਇੱਥੇ ਮਹੰਤ ਰਹਿੰਦੇ ਰਹੇ ਜੀ, ਬਾਅਦ 'ਚ ਉਹਨਾਂ ਤੋਂ ਬਾਅਦ ਮਹੰਤ ਰਹਿੰਦੇ ਰਹੇ ਆ।
ਜੀ।
ਉਧਰਲੇ ਬੰਨੇ ਤੁਸੀਂ ਦਰਸ਼ਨ ਕੀਤਾ ਗੁਰੂ ਕੀ ਕੋਠੜੀ ਸਾਹਿਬ ਗੁਰਦੁਆਰਾ ਵਾ।
ਜੀ।
ਉੱਥੇ ਗੁਰੂ ਅਰਜਨ ਦੇਵ ਜੀ ਰਹਿੰਦੇ ਰਹੇ ਆ ਤੇ ਮਾਤਾ ਗੰਗਾ ਜੀ ਵੀ ਨਾਲ ਰਹਿੰਦੇ ਰਹੇ ਆ।
ਜੀ।
2 ਸਾਲ ਰਹੇ ਆ ਮਾਤਾ ਜੀ।
ਜੀ।
ਤੇ 2 ਸਾਲ ਰਹਿੰਦੇ ਰਹੇ।
ਬਹੁਤ ਹਾਲਾਤ ਕਾਫੀ ਨਾਜ਼ੁਕ ਬਣੇ ਹੋਏ ਨੇ, ਕੀ ਕੀ ਕਾਰਨ ਕੀ ਸਮਝਦੇ ਹੋ ਕਿ ਸਾਂਭ ਸੰਭਾਲ ਨਹੀਂ ਹੋ ਪਾਈ ਇਸ ਚੀਜ਼ ਦੀ ਜੀ?
ਕਾਰਨ ਜੀ ਹੁਣ ਇਹ ਤੇ ਕਮੇਟੀ ਦੇ ਵਾਸੀ ਆ ਜੀ, ਉਹਨਾਂ ਦੇ ਹੱਥ ਹੀ ਆ ਜੀ, ਉਹ ਉਹਨਾਂ ਤੋਂ ਹੈਗੀ ਆ ਮਤਲਬ।
ਕਮੇਟੀ ਆਂਦੀ ਹੈ ਜੀ ਇੱਥੇ?
ਹਾਂਜੀ, ਆਂਦੀ ਆਂਦੀ, ਹਾਂਜੀ, ਪ੍ਰਬੰਧ ਪੂਰਾ ਜੀ।
ਜੀ।
ਪ੍ਰਬੰਧ ਪੂਰਾ, ਚੰਗੀ ਤਰ੍ਹਾਂ ਸੇਵਾ ਦਿੰਦੀ ਆ ਜੀ, ਪੂਰਾ ਐਂ ਮਤਲਬ ਚੰਗੀ ਤਰ੍ਹਾਂ ਸੇਵਾ ਕਰਦੇ ਆ, ਇੱਥੇ ਕਰਾਉਂਦੇ ਆ, ਨਾਲ ਆਉਂਦੇ ਆ।
ਤੁਸੀਂ ਕਦੋਂ ਦੀ ਸੇਵਾ ਕਰ ਰਹੇ ਤੁਸੀਂ ਕਦੋਂ ਦੇ ਇੱਥੇ ਸੇਵਾ?
ਪੂਰਾ ਸਾਥ ਦਿੰਦੇ ਆ ਜੀ। ਮੈਨੂੰ ਜੀ ਇੱਥੇ 3 ਕੁ ਮਹੀਨੇ ਹੋਏ ਹੋਣੇ ਜੀ, 3 ਕੁ ਮਹੀਨੇ ਹੋਏ ਜੀ। ਹਾਂਜੀ।
ਅਸੀਂ ਦੇਖ ਰਹੇ ਸੀ ਬੜਾ ਸਾਫ਼ ਸੁਥਰਾ ਤੁਸੀਂ ਬਾਗ ਵੀ ਰਖਾਇਆ, ਕਿਉਂਕਿ
ਹਾਂਜੀ ਹਾਂਜੀ, ਆਹੋ ਜੀ, ਇੱਥੇ ਆ ਸਾਰਾ ਕੁਝ ਆ ਜੀ ਇੱਥੇ ਲਾਇਆ ਆਪਣੇ, ਆ ਬੂਟੇ ਲਾਏ ਆ ਜੀ।
ਜੀ।
ਇਹ ਸਾਰਾ ਕੁਝ ਆਪਣਾ ਜਿਵੇਂ ਕੁਦਰਤ ਕਰਕੇ ਸਾਰੇ ਆ ਤਰੇਕਾਂ ਲਾਈਆਂ ਜੀ, ਸਾਰਾ ਕੁਝ।
ਜੀ ਜੀ ਜੀ। ਕਿਉਂਕਿ ਗੁਰੂ ਅਰਜਨ ਦੇਵ ਜੀ ਨੂੰ ਗ੍ਰੀਨਰੀ ਨਾਲ ਬਹੁਤ ਪਿਆਰ ਸੀਗਾ, ਕਹਿੰਦੇ ਸੀ ਗ੍ਰੀਨਰੀ ਜ਼ਰੂਰ ਹੋਣੀ ਚਾਹੀਦੀ ਆ।
ਹਾਂਜੀ, ਉਹ ਤੇ ਸਾਰਿਆਂ ਨੂੰ ਬਾਬਾ ਜੀ ਕੁਦਰਤਾਂ ਦੇ ਆਪਾਂ ਵਾਂ, ਨਹੀਂ ਤਾਂ ਕੁਦਰਤ ਤੋਂ ਬਿਨਾਂ ਤੇ ਕੁਛ ਵੀ ਨਹੀਂ ਹੈਗਾ ਜੀ।
ਬਿਲਕੁਲ।
ਕਿਉਂਕਿ ਕੁਦਰਤ ਆਪਾਂ ਨੂੰ ਆ ਸਾਰਾ ਕੁਝ ਰੁੱਖ ਆਪਾਂ ਨੂੰ ਸਾਹ ਦਿੰਦੇ ਆ ਸਾਰਾ ਕੁਝ ਰੁੱਖ ਆਪਾਂ ਨੂੰ ਦੇਣ ਡਏ, ਆਪਾਂ ਫਿਰ ਵੀ ਪੁੱਟੀ ਜਾਂਦੇ ਆ।
ਜੀ,
ਇਹ ਰੁੱਖਾਂ ਨਾਲ ਹੀ ਆ ਸਾਰਾ ਕੁਝ, ਹਰਿਆਲੀ ਭਰਿਆਲੀ ਇਹ ਸਾਰਾ ਕੁਝ।
ਤੇ ਇੱਥੇ ਇੱਕ ਇਤਿਹਾਸਿਕ ਖੂਹ ਵੀ ਹੈਗਾ ਜੀ, ਉਹਦਾ ਕੀ ਇਤਿਹਾਸ ਹੈ ਜੀ?
ਉਹ ਜੀ ਖੂਹ ਹਜੇ ਪਤਾ ਨਹੀਂ, ਵੈਸੇ ਵੱਡਿਆਂ ਤੋਂ ਪੁੱਛਣ ਨੂੰ ਮਿਲਦਾ ਵਾ ਵੀ ਇੱਥੇ ਗੁਰੂ ਸਾਹਿਬ ਇਸ਼ਨਾਨ ਕਰਦੇ ਰਹੇ ਆ। ਬਾਕੀ ਕੋਈ ਚੰਗੀ ਤਰ੍ਹਾਂ ਇਤਿਹਾਸ ਨਹੀਂ ਪਤਾ, ਮੈਂ ਆਖੀ ਜਾਵਾਂ, ਬਾਕੀ ਕੋਈ ਥੋੜ੍ਹਾ ਇਤਿਹਾਸ ਮੈਨੂੰ ਪਤਾ ਇਹੋ ਹੀ ਆ ਵੀ ਆਪਣੇ ਇੱਥੇ ਗੁਰੂ ਸਾਹਿਬ ਇਸ਼ਨਾਨ ਕਰਦੇ ਰਹੇ ਆ ਜੀ।
ਜੀ, ਕਹਿੰਦੇ ਕਿ ਇੱਥੇ ਕੁਝ ਬੁਖਾਰ ਵਗੈਰਾ ਵੀ ਦੂਰ
ਹਾਂਜੀ, ਆਹ ਬੁਖਾਰ ਇੱਥੇ ਆਂਦੇ ਸੀ ਵੀ ਇਸ਼ਨਾਨ ਕਰਨ ਨਾਲ ਹੋ ਜਾਂਦੇ ਸੀ, ਵੀ ਲੱਥ ਜਾਂਦੇ ਬੁਖਾਰ।
ਤੇ ਜਦੋਂ ਗੁਰੂ ਸਾਹਿਬ ਇੱਥੇ ਰਹਿੰਦੇ ਸਨ ਤੇ ਇਸ ਤੋਂ ਫਿਰ ਬਾਅਦ ਚ ਉਹਨਾਂ ਕਦੋਂ ਕੁ ਚਾਲੇ ਪਾਏ ਗਏ, ਕੁਝ ਹੈ ਆਈਡੀਆ ਇੱਥੋਂ ਕੁਝ?
ਇੱਥੇ ਜੀ 2 ਸਾਲ ਰਹੇ, ਇੰਨਾ ਹੀ ਪਤਾ ਜੀ, 2 ਸਾਲ ਤੇ 5 ਮਹੀਨੇ 13 ਦਿਨ ਰਹੇ ਆ ਜੀ।
ਜੀ ਤੇ ਉਸ ਤੋਂ ਬਾਅਦ ਫਿਰ ਇਹ ਜਿਹੜਾ ਘਰ ਸੀਗਾ ਫਿਰ ਉਹ ਇਸ ਤਰ੍ਹਾਂ ਹੀ ਰਹਿ ਗਿਆ?
ਹਾਂਜੀ, ਇਸ ਤਰ੍ਹਾਂ ਮੁੜ ਕੇ ਮਹੰਤ ਸਾਹਿਬ ਦੇ ਰਹੇ ਜੀ, ਪਿੱਛੋਂ ਮੁੜ ਕੇ ਪੁਰਾਤਨ ਹੋਣਾ ਉਹਨਾਂ ਦਾ ਕੋਈ ਪਤਾ ਨਹੀਂ ਇੰਨਾ। ਬਾਕੀ ਇੱਥੇ ਪਹਿਲਾਂ ਸਾਂਭ ਸੰਭਾਲ ਕਰਦੇ ਰਹੇ ਜੀ, ਰਹਿੰਦੇ ਰਹੇ ਆ ਜੀ। ਇੱਥੇ ਤਾਂ ਹੀ ਮੁੜ ਕੇ ਗੁਰਦੁਆਰਾ ਸਾਹਿਬ ਬਣਿਆ ਵਾ ਇੱਥੇ ਆਪਣਾ ਗੁਰੂ ਕੀ ਕੋਠੜੀ ਸਾਹਿਬ। ਇਹ ਮੁੜ ਕੇ ਫਿਰ ਗਾੜੀ ਗਾੜੀ ਐਵੇਂ ਜਿਵੇਂ ਚੱਲੀ ਜਾਂਦਾ ਵਾ। ਹੁਣ ਗਾੜੀ ਕਮੇਟੀ ਕਰਨ ਡਈ ਆ ਸੇਵਾ।
ਟੋਟਲ ਕਿੰਨੇ ਕੁ ਕਮਰੇ ਨੇ ਜੀ ਇੱਥੇ, ਟੋਟਲ ਆਈਡੀਆ ਹੈ ਕੁਝ?
ਟੋਟਲ ਇੱਥੇ ਹੋਣੇ ਆ ਜੀ, ਮਤਲਬ ਅੰਦਾਜ਼ਾ ਜਿਹਾ ਲਈਏ ਤੇ 10 ਕੁ ਹੋਣੇ ਆ, 10 ਇਹ 10 ਤੋਂ ਜ਼ਿਆਦਾ ਹੋਣੇ ਆ।
10 ਕਮਰੇ। ਤੇ ਇਹ ਬਾਅਦ ਚੋਂ ਦਰਵਾਜ਼ਾ ਨਿਕਲਿਆ ਕਿ ਪਹਿਲਾਂ?
ਨਹੀਂ, ਪਹਿਲਾਂ ਦਾ ਜੀ ਸਾਰਾ ਪੁਰਾਤਨ ਆ ਜੀ ਇਹ।
ਸਾਰਾ ਪੁਰਾਤਨ ਸੀਗਾ ਜੀ ਇੱਥੇ?
ਹਾਂਜੀ ਜੀ, ਪੁਰਾਤਨ ਆ ਜੀ।
ਤੇ ਇਹ ਡਿਉਢੀ ਨਹੀਂ ਸੀਗੀ ਜਿਹੜੀ ਜਿਸ ਜਗ੍ਹਾ ਦੇ ਉੱਤੇ ਆਪਾਂ ਦੇਖਦੇ ਪਏ ਸੀਗੇ, ਜਾਂ ਕੀ ਇਹ ਕੀ ਚੀਜ਼ ਸੀਗੀ ਜਿਹੜੀ?
ਨਹੀਂ ਜੀ, ਇਹ ਕਮਰੇ ਹੀ ਕੋਈ ਪਹਿਲਾਂ ਦੇ ਸਮੇਂ ਦੇ ਆ, ਕੋਈ ਹੁਣ ਹੋ ਗਏ ਆ ਮਤਲਬ ਥੋੜ੍ਹੇ ਜਿਹੇ ਖਰਾਬ ਹੋ ਗਏ।
ਖਰਾਬ ਹੋ ਗਏ ਨੇ।
ਹਾਂਜੀ, ਬਾਕੀ ਬਹੁਤ ਕਮੇਟੀ ਇੱਥੇ ਕਰਨ ਡਈ ਆ, ਸਾਥ ਸਹਿਯੋਗ ਕਰਨ ਡਏ, ਮੈਨੇਜਰ ਸਾਹਿਬ ਵੀ ਕਰਨ ਡਏ ਆ। ਉਹ ਵੀ ਉਹਨਾਂ ਨੇ ਵੀ ਘੱਲਿਆ ਵਾ, ਉਹਨਾਂ ਨੇ ਵੀ ਆਂਹਦੇ ਵੀ ਬਣਾਉਣਾ ਵਾ ਸਥਾਨ, ਤੇ ਬਹੁਤ ਸਹਿਯੋਗ ਦੇਣ ਡਏ ਕਮੇਟੀ ਵਾਲੇ ਵੀ, ਤੇ ਬਾਕੀ ਸੇਵਾ ਕਰਾਉਣ ਡਏ ਵਧੀਆ ਜੀ। ਹਾਂਜੀ।
ਸੋ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ ਜੀ ਫਤਿਹ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਨਾਨਕਸ਼ਾਹੀ ਇੱਟਾਂ ਨੂੰ ਲੈ ਕੇ ਜਿਹੜਾ ਹੈ ਇੱਥੇ ਅਲੱਗ ਜਿਹੜਾ ਹੈ, ਕਿਉਂਕਿ ਜਦੋਂ ਵੀ ਅਸੀਂ ਗੁਰੂ ਸਾਹਿਬਾਨ ਦੇ ਇਤਿਹਾਸਿਕ ਗੱਲਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਅਲੱਗ ਹੀ ਅਨੁਭਵ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ। ਹਾਲਾਂਕਿ ਕਈ ਵਾਰ ਜਿਹੜੇ ਨੇ ਉਹ ਲਗਾਤਾਰ ਹੀ ਤੁਸੀਂ ਦੇਖ ਸਕਦੇ ਹੋ ਕਿ ਜੋ ਦਰਵਾਜ਼ੇ ਨੇ ਉਹ ਪੁਰਾਤਨ ਦਰਵਾਜ਼ੇ ਨੇ, ਪੁਰਾਤਨ ਤਰੀਕੇ ਦੇ ਨਾਲ ਸਾਰਾ ਬਣਿਆ ਹੋਇਆ, ਨਾਨਕਸ਼ਾਹੀ ਇੱਟ ਜਿਹੜੀ ਹੈ ਉਹ ਬਣੀ ਹੋਈ। ਹਾਲਾਂਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਵੀ ਨੇ, ਉਹਨਾਂ ਵੱਲੋਂ ਬੜੀ ਨੈਗੇਟਿਵ ਜਿਹੜੀ ਨੇ ਉਹ ਕੰਟਰੋਵਰਸ਼ਲ ਜਿਹੜੀਆਂ ਨੇ ਉਹ ਗੱਲਾਂ ਇੱਥੇ ਕੀਤੀਆਂ ਜਾਂਦੀਆਂ ਨੇ, ਲੇਕਿਨ ਰੱਬ ਦੇ ਘਰ, ਰੱਬ ਦੇ ਨਾਮ ਤੇ ਕਦੀ ਵੀ ਕੰਟਰੋਵਰਸ਼ਲ ਜਿਹੜੀ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸੋਨੂ ਜੰਡਿਆਲਾ ਜੀ, ਕਿਉਂਕਿ ਵੀਡੀਓ ਇਹਨਾਂ ਵੱਲੋਂ ਸਾਨੂੰ ਭੇਜੀ ਗਈ ਸੀ, ਬਹੁਤ ਵਧੀਆ ਉੱਦਮੀ ਕੰਮ ਕਰਦੇ ਨੇ, ਗੁਰੂ ਸਾਹਿਬਾਨ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਵੱਲੋਂ ਲੱਭਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਜਿੰਨੀਆਂ ਪੁਰਾਤਨ ਚੀਜ਼ਾਂ ਨੇ ਉਹਨਾਂ ਨੂੰ ਲੈ ਕੇ ਵੀ ਬਹੁਤ ਵਾਰ ਇਹਨਾਂ ਵੱਲੋਂ ਜਿਹੜੇ ਆ ਵਿਚਾਰ ਜਿਹੜੇ ਨੇ ਉਹ ਰੱਖੇ ਗਏ ਨੇ। ਸੋਨੂ ਜੰਡਿਆਲਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਰਹੇ। ਸੋਨੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿਉਂਕਿ ਤੁਸੀਂ ਸਾਨੂੰ ਉਸ ਜਗ੍ਹਾ ਤੇ ਲੈ ਕੇ ਆਏ ਹੋ ਜਿਸ ਜਗ੍ਹਾ ਦੇ ਉੱਤੇ ਲੋਕ ਆਉਣ ਨੂੰ ਤਰਸਦੇ ਸਨ। ਕਿਸ ਤਰ੍ਹਾਂ ਲੱਭ ਲੈਂਦੇ ਹੋ ਇਸ ਤਰ੍ਹਾਂ ਦੀਆਂ ਜਗ੍ਹਾਵਾਂ, ਕਿਸ ਤਰ੍ਹਾਂ ਤੁਹਾਡੇ ਦਿਮਾਗ 'ਚ ਆਉਂਦਾ ਔਰ ਕਿੱਦਾਂ ਤੁਸੀਂ ਇਸ ਚੀਜ਼ ਨੂੰ ਜਿਹੜਾ ਸਰਚ ਕੀਤਾ ਸੀਗਾ?
ਪਿਓ ਦੇ ਘਰ ਜਿਹੜੇ ਹੁੰਦੇ ਆ, ਬੱਚੇ ਲੱਭ ਹੀ ਲੈਂਦੇ ਭਾਜੀ। ਜੀ। ਤੁਸੀਂ ਕਰਮਾਂ ਭਾਗਾਂ ਵਾਲੇ ਜੇ, ਅਸੀਂ ਕਰਮਾਂ ਭਾਗਾਂ ਵਾਲੇ, ਸੱਚੇ ਪਾਤਸ਼ਾਹ ਉਂਗਲ ਫੜ ਕੇ ਲੈ ਆਉਂਦੇ ਆ। ਜੀ। Sikh ਕਦੀ ਰਹਿ ਸਕਦਾ ਆਪਣੇ ਪਿਓ ਦਾ ਘਰ ਵੇਖੇ ਬਿਨਾਂ? ਬਿਲਕੁਲ। ਜਦੋਂ ਸਾਡੇ ਤੱਕ ਪਹੁੰਚਦੀ ਤੇ ਮੈਂ ਤਾਂ ਫਿਰ ਬਿਨ ਦੇਰੀ ਕੀਤੀ, ਪਤਾ ਨਹੀਂ ਸਵਾਸ ਕਦੋਂ ਸਤਿਗੁਰ ਨੇ ਖੋਹ ਲੈਣੇ ਆ। ਇੱਥੇ ਆਣ ਕੇ ਤੇ ਨਾ ਏਦਾਂ ਝੋਲੀ ਅੱਡ ਲਈ ਸੱਚੇ ਪਾਤਸ਼ਾਹ ਅਗਾੜੀ ਤੇ ਮਹਾਰਾਜ ਨੂੰ ਕਿਹਾ ਵੀ ਇੰਨੇ ਸਾਡੇ ਚੰਗੇ ਕਰਮ ਭਾਗ ਤੂੰ ਸਾਨੂੰ ਸੱਦ ਲਿਆ, ਸਾਡੀ ਇੰਨੀ ਔਕਾਤ ਨਹੀਂ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ। ਔਰ ਇਹ ਜਿਹੜੀ ਪੱਗ ਆ, ਤਾਜ ਆ, ਅੱਜ ਜਿਹੜੀ ਜ਼ਿੰਦਗੀ ਜੀ ਰਹੇ ਨੇ, ਸੱਚੇ ਪਾਤਸ਼ਾਹ ਨੇ ਦਿੱਤੀ ਆ ਔਰ ਸਾਨੂੰ ਜਿਹੜਾ ਵਾ ਰਾਜ ਭਾਗ ਦਿੱਤੇ ਆ। ਅੱਜ ਬੜੀ ਖੁਸ਼ੀ ਨਾਲ, ਪ੍ਰਾਊਡ ਨਾਲ ਅਸੀਂ ਕਹਿੰਦੇ ਅਸੀਂ Sikh ਆ। ਜੀ। ਔਰ ਸੱਚੇ ਪਾਤਸ਼ਾਹ ਦੀ ਕੁਰਬਾਨੀ ਕਿੱਡੀ ਵੱਡੀ ਹੈ। ਔਰ ਜਦੋਂ ਇਹ ਸਥਾਨ ਵੇਖਿਆ ਔਰ ਪੁਰਾਤਨ ਕੰਧਾਂ ਵੇਖੋ। ਜੀ। ਭਾਜੀ, ਪੁਰਾਤਨ ਕੰਧਾਂ ਨੇ ਉਸ ਵੇਲੇ ਦੀਆਂ, ਇੱਥੇ ਸੱਚੇ ਪਾਤਸ਼ਾਹ ਆਪ ਰਹੇ ਨੇ। ਤੇ ਜਿੱਥੇ ਗੁਰੂ ਸਾਹਿਬ ਰਹੇ ਨੇ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵੀ ਇੱਥੇ ਰਹੇ ਨੇ। ਔਰ ਪਰਲੇ ਬੰਨੇ ਜਦੋਂ ਮੈਂ ਦੇਖਿਆ ਔਰ ਮਨ ਬੜਾ ਭਾਵੁਕ ਵੀ ਹੋਇਆ ਵੀ ਗੁਰੂ ਸਾਹਿਬ ਤੂੰ ਸਾਨੂੰ ਬਾਂਹ ਫੜ ਕੇ ਹੀ ਲੈ ਆਇਆ, ਇੰਨਾ ਪਿਆਰ ਸਾਡੇ ਨਾਲ, ਬੱਚਿਆਂ ਨਾਲ। ਔਰ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਇੱਥੇ ਪਹੁੰਚ ਨਹੀਂ ਸਕਦੀਆਂ। ਜੀ। ਤੇ ਜਦੋਂ ਤਰਨ ਤਾਰਨ ਤੋਂ ਚੋਹਲਾ ਸਾਹਿਬ ਆਉਣਗੇ, ਜੀ, ਦਰਸ਼ਨ ਕਰਕੇ ਜਾਣਗੇ। ਪੁਰਾਤਨ ਵੇਖੋ, ਸਾਰੀਆਂ ਪੁਰਾਤਨ ਨੇ। ਜੀ। ਤੇ ਇੱਥੇ اسیں رب دے گھر چ کھلوتے۔ اج میں کہہ سکدا بڑے پراؤڈ نال، تسیں وی کہہ سکدے جے۔
بالکل، اسیں رب دا گھر ویکھ لیا۔
ہاں، اسیں اج رب دا گھر ویکھ لیا۔ اسیں سورگ نرک توں اٹھ کے سچ کھنڈ، جتھے باپو کدی نہ جان چ تے نہ آؤن چ آ۔ بالکل۔ اوہ ہمیشہ ہی پوری کائنات دا مالک آ، اوہ انگ سنگ رہندا وا سدا ہی۔ جی۔ کدی ساڈے توں دور نہیں آ۔ تے جیہڑا سچے پاتشاہ کਣ کਣ ਘਟ ਘਟ ਕੇ ਪਟ ਪਟ ਕੀ ਜਾਣਤ, ਭਲੇ ਬੁਰੇ ਕੀ ਪੀੜ ਪਛਾਨਤ। ਬਿਲਕੁਲ। تاں ہی تے بڑیاں سوہنیاں ਗੁਰਬਾਣੀ دیاں پنکتیاں لکھیاں آؤندیاں، ਜਪਿਓ ਜਿਨੇ ਅਰਜਨ ਦੇਵ ਗੁਰੂ, ਫਿਰ ਸੰਕਟ ਗਰਭ ਜੋਨ ਨਾ ਆਇਓ। ਸੱਚੇ ਪਾਤਸ਼ਾਹ, اسیں تیرے گھر چ آئے، ساڈے تے ਸੰਕਟ ہی کٹ دے توں۔ بالکل۔ تے میں تاں آہ کھوہ آ سچے پاتشاہ دا۔ ایہہ کسے سمیں گرو صاحب اشنان کردے رہے آ۔ ایہہ مہاراج دے جیہڑے پراتن اس ویلے دیاں اٹاں نیں۔ جی۔ ایہہ ساریاں بھا جی نانک شاہی اٹاں نیں، آہ ویکھو۔
جی، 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 جی۔
تے جتھے ਰੱਬ ਆਪ ਹਾਜ਼ਰ ਨਾਜ਼ਰ، کہندے ਤਪਦੇ ਸ਼ਹਿਰ ਗਰਾਂ ਠਰ ਗਏ، ਜਿੱਥੇ ਚਰਨ ਪਏ ਗੁਰੂ ਨਾਨਕ ਦੇ۔ ਜਿੱਥੇ ਗੁਰੂ ਸਾਹਿਬ ਦੇ ਚਰਨ ਪੈ ਗਏ ਨਾ, ਬਿਲਕੁਲ। اوہ دھرتی پوتر ہو جاندی آ، اوتھے لوک آن کے نمسکار کردے نیں۔ تے ایسے رب دے گھر دے وچ آپاں کھلوتے، اج آپاں پراؤڈ نال کہہ سکدے آں، اسیں نہ تے ویکھیا سورگ تے نہ ویکھیا نرک۔ بالکل۔ پر اسیں اپنے رب دا گھر ویکھ لیا، اپنے باپو دا گھر ویکھ لیا، جتھے سچے پاتشاہ نے بندگی کیتی، اینا لما سماں بتیت کیتا چھیویں پاتشاہ نے وی۔
جی، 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 جی۔
اج تسیں مینوں دسو وی تسیں انٹرویو لیندے جے، اج اک سوال میں تہانوں پچھدا وی بھا جی تہانوں کداں دا لگا؟
میرے تسیں روم کنڈے دیکھ سکدے جے کھڑے آ، اور مینوں واقعی اک بڑی اچھی ویوز آ رہیاں ایتھے کہ ایس طرح لگدا پیا کہ جیویں اپنے پیو دی گود چ بیٹا بیٹھ کے کھیلدا ہوندا۔
بالکل بھا جی۔
اور دوسرے نمبر تے اک جگہ تے غصہ وی چڑھدا پیا، تھوڑا من چ ملال وی آ کہ یار ساڈے پیو دا گھر ہووے، اسیں اپنے گھر تے پا لئے سونیاں دے۔ کی شاید لگدا نہیں کہ ایہہ گھر نہیں سانوں چاہیدا سیگا کہ اوہ گھر ورگا گھر ہوندا؟
Sikh قوم کتھوں تک راج کر رہی آ۔
جی۔
اور کنی کنی کنٹریاں چ اسیں بیٹھے آں، کتھے لنگر لاؤندے، کی کچھ کردے پھردے آں اسیں، کتھے ماربل پتھر لائے ساڈے، پر اج اپنا آپ ویچ کے، سارا کچھ ویچ کے وی ایہہ سونے دا وی بنا دئیے نا، تے تد وی تھوڑا وا، اسیں دین نہیں دے سکدے اپنے رب دا۔
بالکل، بالکل، بالکل۔
کیونکہ میں تاں بار بار کہن ڈیا، گرو ارجن دیو سچے پاتشاہ نے ساڈے کر کے بہت تسیہے سہے آ۔ بالکل۔ سانوں ایویں نہیں مطلب سر چک کے جینا سکھایا۔ گرو صاحب نے جو کچھ ساڈے لئی کیتا تے اسیں تے کدی دین ہی نہیں دے سکدے۔ بالکل۔ منگتیاں نوں راجے بناؤنا تے راج بھاگ دینے، تے اسیں اج سر چک کے جے کہندے تے سربنس وارتا، سب کچھ ہی، کچھ نہیں رکھیا گرو ਸਾਹਿਬ نے، سب کچھ دے تا۔ تے آہ یادگار، رب ਦੇ گھر دی یادگار دا حالات ہووے تے Sikh سونا چڑھاؤن تے اینا کچھ کرن تے مطلب جدوں آنند پور نوں گیا، اوتھوں دا راہ ویکھ کے تکلیف ہوئی، اج رون نکلدا ویکھ کے وی بھا جی ساڈی قوم، ایہہ پنجاب چ ہی آ، ایہہ پاکستان چ نہیں آ۔ بالکل۔ آپاں کھلوتے پنجاب چ کھلوتے، چوہلا صاحب ترن تارن ضلعے چ۔ اینا بجٹ سکھاں دی SGPC دا ہووے، میں پردھان صاحب نوں ملنا جا کے۔ جی۔ وی آپاں اینا بجٹ سرکار توں وی زیادہ ہووے تے ایہہ چیزاں رہ جان۔ پر گل آ وی چلو سچے پاتشاہ نے سانوں لین دا، تہانوں لین دا ਕਿੰਨੇ ਚੰਗੇ ਕਰਮ ਕੀਤੇ, ਸਤਿਗੁਰ ਨੇ ਲਿਆਂਦਾ ਬਾਂਹ ਫੜ ਕੇ। ਕਰੋੜਾਂ ਚੋਂ ਇੱਕ ਆ ਆਪਾਂ ਜਿਹੜੇ ਆਏ ਇੱਥੇ, ਤੇ ਸੰਗਤ ਨੇ ਜੋ ਤੁਹਾਡੇ ਚੈਨਲਾਂ ਤੇ ਦੇਖਣਾ ਨਾ, ਜੀ, ਤੇ ਉਹਨਾਂ ਤੁਹਾਨੂੰ ਅਨੇਕਾਂ ਦੁਆਵਾਂ ਦੇਣੀਆਂ ਵਾ। ਅੱਜ ਤੁਹਾਡਾ ਜਿਹੜਾ ਭਾਜੀ ਤੁਸੀਂ ਪੱਤਰਕਾਰੀ ਕਰਦੇ ਜੇ, ਤੁਹਾਡੇ ਚੈਨਲ ਤੇ ਜਿੰਨੇ ਵੀਰਾਂ ਭਰਾਵਾਂ ਨੇ ਉੱਥੇ ਐਡੀਟਿੰਗ ਕਰਨੀ, ਉਹਨਾਂ ਵੀ ਵੇਖਣਾ। ਜੀ। ਤੇ ਇਹ ਧਰਤੀ ਉਹ ਆ ਜਿੱਥੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਰਹੇ ਆ ਔਰ ਬਹੁਤ ਕਰਮਾਂ ਭਾਗਾਂ ਵਾਲੀ, ਪੁਰਾਤਨ ਪੁਰਾਤਨ ਚੀਜ਼ਾਂ ਵੇਖਣ ਨੂੰ ਨਹੀਂ ਮਿਲਦੀਆਂ, ਪਰ ਇਹ ਪੁਰਾਤਨ ਜਿਹਾ ਦੇਖ ਲਓ, ਕਿਤੇ ਵੀ ਤੁਸੀਂ ਆਲੇ ਦੁਆਲੇ ਵੇਖ ਕੇ ਤੁਹਾਨੂੰ ਪ੍ਰਾਊਡ ਫੀਲ ਹੋ ਰਿਹਾ, ਖੁਸ਼ੀ ਹੋ ਰਹੀ ਵੀ ਅੱਜ ਪੰਜਵੇਂ ਪਾਤਸ਼ਾਹ ਜਿਨ੍ਹਾਂ ਦੀ ਗੁਰਬਾਣੀ ਅਸੀਂ ਪੜ੍ਹਦੇ ਹਾਂ, ਹੁਕਮਨਾਮਾ ਲੈ ਕੇ ਚੱਲਦੇ ਹਾਂ, ਤੇ ਇਹ ਹਾਲਾਤ ਨੇ। ਮਹਾਰਾਜ ਸੱਚੇ ਪਾਤਸ਼ਾਹ ਇਹ ਸੇਵਾਵਾਂ ਸਾਡੇ ਕੋਲੋਂ ਲਈਂ ਜਿੰਨੇ ਜੋਗੇ ਹੈਗੇ, ਸਾਡੀ ਕੌਮ ਨੂੰ ਚੜ੍ਹਦੀ ਕਲਾ 'ਚ ਰੱਖੀਂ। ਤੂੰ ਸਾਨੂੰ ਦਿੱਤਾ ਤੇ ਬੜਾ ਕੁਛ, ਪਰ ਅਸੀਂ ਨਹੀਂ ਕੁਛ ਕਰ ਸਕੇ। ਪਰ ਇਹ ਜ਼ਰੂਰ ਸਾਡੀ ਕੌਮ ਨੂੰ ਇੱਧਰ ਧਿਆਨ ਦੇਣਾ ਚਾਹੀਦਾ, ਲੋੜ ਆ।
ਇੱਕ ਹੋਰ ਸੁਣੋ ਜੀ, ਜਦੋਂ ਅਸੀਂ ਦੀਵਾਰਾਂ ਨੂੰ ਹੱਥ ਲਗਾਉਂਦੇ ਸੀ ਨਾ, ਐਂ ਲੱਗਦਾ ਪਿਆ ਸੀ ਜਿਵੇਂ ਨਾ ਅਸੀਂ ਕਿਸੇ ਦੇ ਸਰੀਰ ਨੂੰ ਹੱਥ ਲਾਉਂਦੇ ਹਾਂ, ਮਤਲਬ ਕਿ ਏਦਾਂ ਦਾ ਮਤਲਬ ਕਿ ਫੀਲ ਹੁੰਦਾ। ਔਰ ਇੱਕ ਇੱਕ ਚੀਜ਼ ਜਿਹੜੀ ਨਾ ਹਜੇ ਤੱਕ ਬਣਤ ਚ ਹੈਗੀ ਆ। ਜੇਕਰ ਤੁਸੀਂ ਉਹ ਪੁਰਾਣੀਆਂ ਦੀਵੇ ਰੱਖਣ ਵਾਲੀ ਜਗ੍ਹਾ ਵੇਖੋ, ਉਹ ਬਣਤ ਚ ਪੂਰੀ ਹੈਗੀ ਆ। ਜੇ ਦਰਵਾਜ਼ਿਆਂ ਦੀ ਗੱਲ ਕੀਤੀ ਜਾਵੇ ਤੇ ਪੁਰਾਣੇ ਦਰਵਾਜ਼ੇ ਨੇ।
ਪੁਰਾਣੀਆਂ ਇੱਟਾਂ ਨੇ,
ਇਹ ਨਾਨਕਸ਼ਾਹੀ ਇੱਟ ਨੂੰ ਹੱਥ 'ਚ ਫੜ ਕੇ
ਇੱਟਾਂ ਵੀ ਮਹਾਰਾਜ ਦੇ ਹੱਥ ਲੱਗੇ ਆ,
ਕੀ ਪਤਾ ਠੇਡਾ ਠੋਡਾ ਵੱਜਾ ਹੋਵੇ ਇਸ ਚੀਜ਼ ਨੂੰ ਵੀ, ਹਨਾ। ਅਸੀਂ ਉਹ ਚੀਜ਼ ਨੂੰ ਵੇਖ ਕੇ ਹੋ ਰਿਹਾ। ਬਾਕੀ ਲੇਕਿਨ ਮੈਂ ਫਿਰ ਉਹੀ ਜਗ੍ਹਾ ਤੇ ਆਉਂਦਾ ਵਾਂ ਕਿ ਸਾਨੂੰ ਚਾਹੀਦਾ ਸੀਗਾ ਕਿ ਇਹਨੂੰ ਹੋਰ ਸੰਭਾਲਦੇ। ਕੀ ਲੱਗਦਾ ਨਹੀਂ ਕਿ ਸੰਭਾਲਣ ਦੀ ਹਜੇ ਵੀ ਜ਼ਰੂਰਤ, ਕਿਉਂਕਿ ਉੱਤੋਂ ਛੱਤ ਡਿੱਗੀ ਹੋਈ ਆ ਬਿਲਕੁਲ ਹੀ, ਉਹ ਵੀ ਆਪਾਂ ਨੂੰ ਠੀਕ ਹੋਣੀ ਚਾਹੀਦੀ ਸੀਗੀ। ਕੁਛ ਚੀਜ਼ਾਂ ਸਾਂਭ ਸਕਦੇ ਆਂ, ਇਹਨੂੰ ਰੱਖਿਆ ਜਾ ਸਕਦਾ। ਹਾਲਾਂਕਿ ਵਿਦੇਸ਼ਾਂ ਦੇ ਵਿੱਚ ਇਹਨੂੰ, ਜੇਕਰ ਇਹ ਵਿਦੇਸ਼ 'ਚ ਚੀਜ਼ ਹੁੰਦੀ ਨਾ, ਤੇ ਇਹਨੂੰ ਬਹੁਤ ਵਧੀਆ ਢੰਗ ਨਾਲ ਨਾ ਪਰਫਿਊਮ ਕਰਕੇ ਰੱਖਣਾ ਸੀ ਉਹਨਾਂ ਨੇ, ਸਾਂਭ ਕੇ ਰੱਖਣਾ ਸੀਗਾ। ਕੀ ਲੱਗਦਾ ਨਹੀਂ ਇਹਨੂੰ ਸਾਂਭਣ ਦੀ ਜ਼ਰੂਰਤ ਹੈ ਹੁਣ?
ਬਹੁਤ ਸਾਂਭਣ ਦੀ ਜ਼ਰੂਰਤ ਹੈ ਭਾਜੀ। ਇਹ ਤੇ ਮਤਲਬ ਬਹੁਤ ਹੀ ਜ਼ਰੂਰਤ ਹੈ, ਇਹਦੇ ਲਈ ਤੇ ਮੇਰੇ ਕੋਲ ਲਫ਼ਜ਼ ਹੀ ਨਹੀਂ ਹੈਗੇ। ਜਿੰਨਾ ਕਰ ਸਕਦੇ ਆਂ ਨਾ ਅਸੀਂ, ਅੱਜ ਸਾਡੀ ਕੌਮ ਦੇਖ ਰਹੀ ਆ ਜੀ, ਚੈਨਲਾਂ ਤੇ ਜਦੋਂ ਚੱਲਣੀ ਆ ਤੇ ਵੇਖਿਓ ਕਿੰਨੀ ਸੰਗਤ ਆਉਂਦੀ ਇੱਥੇ, ਬੜੇ ਉਤਸ਼ਾਹ ਨਾਲ ਆਊਗੀ, ਇੱਛਾ ਲੈ ਕੇ ਆਉਣਗੇ ਔਰ ਸਤਿਗੁਰ ਨੇ ਝੋਲੀਆਂ ਭਰ ਕੇ ਭੇਜਣੀਆਂ। ਮਹਾਰਾਜ ਆਪ ਹੀ ਲੈ ਆਉਂਦੇ ਆਪਣੇ ਪਿਆਰਿਆਂ ਨੂੰ, ਤੁਹਾਡੇ ਚੈਨਲ ਦੇ ਜ਼ਰੀਏ ਲੋਕਾਂ ਤੱਕ ਪਹੁੰਚ ਜਾਣੀ ਆ।
ਮੈਨੂੰ ਨਾ ਇੱਕ ਹੋਰ ਗੱਲ ਬੜੀ ਵਧੀਆ ਚੇਤਾ ਆਉਂਦੀ ਆ ਕਿ ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਾ ਨਾ, ਮੈਨੂੰ ਸਬੱਬ ਮਿਲਿਆ ਕਿ ਮੈਂ ਸਟੋਰੀ ਕਰਨ ਵਾਸਤੇ ਉੱਥੇ ਗਿਆ ਔਰ ਇੱਕ ਸਿੰਘ ਨੇ ਮੈਨੂੰ ਪਰਸਨਲੀ ਮੈਸੇਜ ਕੀਤਾ, ਮੈਨੂੰ ਕਹਿੰਦਾ ਕਿ ਗੁਰਪ੍ਰੀਤ, ਜੇ ਸਾਡੇ ਕੋਲ ਇੰਨੇ ਪੈਸੇ ਨੇ ਕਿ ਅਸੀਂ ਚਾਹੁੰਦੇ ਕਿ ਸੋਨੇ ਦਾ ਪੁੱਲ ਬਣ ਜਾਏ ਉੱਥੇ ਤੱਕ।
ਬਣਨਾ ਚਾਹੀਦਾ ਭਾਜੀ, ਬਿਲਕੁਲ।
ਔਰ ਜੇ ਆਪਾਂ ਉਸ ਜਗ੍ਹਾ ਨੂੰ, ਜੇ ਆਪਣੇ ਮੱਕੇ ਨੂੰ ਜੇ ਅਸੀਂ ਇਹ ਸੋਨੇ ਦਾ ਬਣਾ ਸਕਦੇ ਤੇ ਇਹ ਸਾਡਾ ਪਿਓ ਦਾ ਘਰ ਆ। ਕੀ ਲੱਗਦਾ ਨਹੀਂ ਕਿ ਇਹਨੂੰ ਵਧੀਆ ਢੰਗ ਨਾਲ ਗੁਰੂ ਸਾਹਿਬ ਦੇ ਜੋ ਸਥਾਨ ਆ ਜਾਂ ਇਸ ਜਗ੍ਹਾ ਤੇ ਉਹਨਾਂ ਨੇ 2 ਸਾਲ 5 ਮਹੀਨੇ 13 ਦਿਨ ਕੱਟੇ ਹੋਣ, ਕੱਟਿਆ ਤੇ 1 ਮਿੰਟ ਕਹਿੰਦੇ ਹੁੰਦੇ ਅਸੀਂ 5 ਮਿੰਟ ਹੋਏ ਇੱਥੇ ਬੈਠੇ, ਸਾਨੂੰ ਬੜੀ ਗੁੱਡ ਵੇਵਜ਼ ਆਉਂਦੀਆਂ। ਤੇ ਕੀ ਲੱਗਦਾ ਨਹੀਂ ਕਿ ਇਹ ਚੀਜ਼ਾਂ ਸਾਂਭਣੀਆਂ ਚਾਹੀਦੀਆਂ ਹੁਣ ਸਾਨੂੰ, ਇਹਨਾਂ ਨੂੰ ਇਹਦੇ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਸੀ ਇਹਨੂੰ?
ਬਿਲਕੁਲ ਭਾਜੀ, ਜਿਹਦੇ ਹੁਕਮ ਅੰਦਰ ਸ੍ਰਿਸ਼ਟੀ ਚੱਲਦੀ ਹੋਵੇ, ਸਾਰੀ ਕਾਇਨਾਤ ਦਾ ਮਾਲਕ ਹੋਵੇ, ਤੇ ਉਹ ਰੱਬ ਜਦੋਂ ਧਰਤੀ ਤੇ ਆਇਆ, ਸਾਡਾ ਤੇ ਬੇੜਾ ਹੀ ਪਾਰ ਲਾ ਤਾ ਉਹਨੇ, ਸਾਡੀ ਕੌਮ ਸਾਜ ਤੀ। ਤੇ ਅੱਜ ਉਹ ਘਰ ਜਿਹੜਾ ਵਾ, ਉਹ ਵੇਖ ਕੇ ਖੁਸ਼ੀ ਹੋਈ ਪਰ ਦੁੱਖ ਵੀ ਹੋਇਆ ਵੀ ਸਾਨੂੰ ਸਾਂਭਣ ਦੀ ਬਹੁਤ ਲੋੜ ਆ। ਅਸੀਂ ਗੱਲ ਤੇ ਸ਼ੇਰੇ ਪੰਜਾਬ ਦੇ ਰਾਜ ਦੀ ਕਰਦੇ ਆਂ, ਬਿਲਕੁਲ। ਪਰ ਸ਼ੇਰੇ ਪੰਜਾਬ ਇੱਕ ਐਸਾ ਜਰਨੈਲ ਹੋਇਆ ਜਿਹਨੇ ਵੇਖੋ ਕਿੰਨਾ ਧਾਰਮਿਕ ਸਥਾਨਾਂ ਨੂੰ ਸੋਨਾ ਲਵਾ ਕੇ ਤੇ ਕਹਿੰਦਾ ਹੁੰਦਾ ਸੀ, ਕਹਿੰਦੇ ਨਾਂ ਲਿਖਾਉਣਾ, ਕਹਿੰਦੇ ਨਾ, ਮੇਰੇ ਗੁਰੂ ਦਾ ਨਾਂ ਸਦਾ ਰਹਿਣਾ ਵਾ। ਮੈਂ ਤੇ ਬੰਦਾ ਕਹਿੰਦੇ ਅੱਜ ਹੈਗਾ, ਕੱਲ੍ਹ ਖਤਮ ਹੋ ਜਾਣਾ, ਪਰ ਅੱਜ ਦੁੱਖ ਲੱਗਦਾ ਵੀ ਆਪਣੀਆਂ ਯਾਦਗਾਰਾਂ ਜਿਹੜੀਆਂ ਇਹ ਜ਼ਰੂਰੀ ਆ ਸਾਂਭਣੀਆਂ। ਔਰ ਇਹਦੇ ਲਈ ਜਿਹੜਾ ਵਾ ਹਰ ਸੰਸਥਾਵਾਂ ਨੂੰ ਅਗਾੜੀ ਆਉਣਾ ਚਾਹੀਦਾ ਔਰ ਕੌਮ ਨੂੰ ਅਗਾੜੀ ਆਉਣਾ ਚਾਹੀਦਾ। ਕਈ ਵੀਰ ਮੇਰੇ ਉੱਥੋਂ ਦਾਨ ਕਰ ਦਿੰਦੇ ਆ, ਉਹ ਸਿਰਫ ਕਈ ਵੇਲੇ ਉੱਥੋਂ ਤੱਕ ਰਹਿ ਜਾਂਦਾ, ਪਰ ਆਪ
ਇੱਥੇ ਪਹੁੰਚ ਕੇ, ਹਾਂ, ਨਾਲੇ ਕਹਿਣ ਕਿ ਗੁਰੂ ਦੇ ਘਰ ਪਹੁੰਚੇ ਅਸੀਂ।
ਜੇ ਕਿਸੇ ਨੇ, ਮੈਂ ਤਾਂ ਦੱਸਤਾ ਵੀ ਸੱਚਖੰਡ ਵਾਸੀ ਜਿਹੜਾ ਆਪਾਂ ਕਹਿ ਦਿੰਦੇ ਨਾ, ਲਿਖਿਆ ਹੁੰਦਾ, ਕਈ ਤੇ ਐਵੇਂ ਲਿਖਾ ਲੈਂਦੇ ਕੰਮ, ਪਰ ਇਹ ਤੇ ਰੱਬ ਦੇ ਘਰ ਚ ਆਏ ਆ, ਸੱਚਖੰਡ ਦੇ ਮਾਲਕ ਜਿਹੜੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਘਰ ਚ ਆਏ ਆ, ਜਿਨ੍ਹਾਂ ਨੇ ਧਰਤੀ ਨੂੰ ਸਹਿਜ ਚ ਰਹਿਣਾ ਸਿਖਾਇਆ ਤੇ Sikh ਨੂੰ ਬ੍ਰਹਮ ਚ ਲੀਨ ਹੋਣਾ ਸਿਖਾਇਆ ਹੋਵੇ, ਤੇ ਉਹਦੇ ਘਰ ਚ ਆਏ ਆ। ਤੇ ਭਰਾਓ, ਵੱਧ ਤੋਂ ਵੱਧ ਆ ਕੇ ਦਰਸ਼ਨ ਕਰੋ ਇੱਥੇ, ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ ਮੈਂ ਗੁਰੂ ਦੇ ਪਿਆਰਿਆਂ ਨੂੰ ਕਹੂੰ ਵੀ ਭਰਾਓ, ਜਿੰਨੀ ਜਿੰਨੀ ਸੇਵਾ ਕਰ ਸਕਦੇ ਜੇ, ਆ ਕੇ ਕਰਕੇ ਜਾਇਓ। ਕਰਮ ਭਾਗ ਜੇ ਸਾਡੇ ਜਿਹੜੇ ਸੱਚੇ ਪਾਤਸ਼ਾਹ ਨੇ ਤੁਹਾਨੂੰ ਆਪ ਬਾਹੋਂ ਫੜ ਕੇ ਸਾਨੂੰ ਲਿਆਂਦਾ, ਤੁਹਾਨੂੰ ਵੀ ਏਦਾਂ ਹੀ ਲਿਆਉਣਾ ਤੇ ਏਦਾਂ ਹੀ ਖੁਸ਼ੀ ਖੁਸ਼ੀ ਆਓ ਤੇ ਖੁਸ਼ੀਆਂ ਲੈ ਕੇ ਇੱਥੋਂ ਜਾਓ।
ਬਿਲਕੁਲ, ਬਿਲਕੁਲ, ਖੁਸ਼ੀਆਂ ਲੈ ਕੇ ਜ਼ਰੂਰ ਇੱਥੋਂ ਜਾਓ। ਲੇਕਿਨ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ ਕਿ ਇਹ ਉਹ ਸਥਾਨ ਦਿਖਾਇਆ ਜਾ ਸਕੇ ਜਿੱਥੇ ਗੁਰੂ ਸਾਹਿਬਾਨ ਖੁਦ ਖੇਲਦੇ ਰਹੇ ਨੇ, ਮੀਰੀ ਪੀਰੀ ਦੇ ਮਾਲਕ ਜਿਹੜੇ ਨੇ ਉਹ ਇੱਥੇ ਖੇਲਦੇ ਰਹੇ ਨੇ। ਕਿੱਡਾ ਵਧੀਆ ਇੱਥੇ ਮਾਹੌਲ ਹੋਏਗਾ। ਜਿੱਦਾਂ ਹੀ ਅਸੀਂ ਅੰਦਰ ਵੜੇ, ਸਾਨੂੰ ਇੱਕ ਬਹੁਤ ਅੱਛੀ ਵੇਵਸ ਜਿਹੜੀਆਂ ਨੇ ਉਹ ਨਜ਼ਰ ਆਈਆਂ, ਬੜਾ ਪੋਜ਼ਿਟਿਵ ਜਿਹੜੀ ਆ ਐਨਰਜੀ ਜਿਹੜੀਆਂ ਨੇ ਉਹ ਨਜ਼ਰ ਆਈਆਂ। ਲੇਕਿਨ ਕਿਤੇ ਨਾ ਕਿਤੇ ਲੱਗਦਾ ਨਹੀਂ ਆ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਇਹ ਜਿਹੜਾ ਘਰ ਆ ਗੁਰੂ ਸਾਹਿਬਾਨ ਦਾ, ਇਹਨੂੰ ਵਧੀਆ ਢੰਗ ਨਾਲ ਜਿਹੜਾ ਆ ਉਹ ਬਣਾਇਆ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਮਲਾਲ ਵੀ ਹੋਇਆ ਕਿ ਇਸ ਜਗ੍ਹਾ ਨੂੰ ਜਿਸ ਤਰ੍ਹਾਂ ਬਚਾਇਆ ਜਾ ਸਕਦਾ ਸੀ, ਉਸ ਤਰ੍ਹਾਂ ਬਚਾਇਆ ਜਾ ਸਕਦਾ ਹੈ।
ਭਾਜੀ, ਇਹ
ਲੇਕਿਨ ਕਿਤੇ ਨਾ ਕਿਤੇ ਜੋ ਹਾਲਾਤ ਬਣੇ ਨੇ, ਜ਼ਰੂਰ ਬਹੁਤ ਹਾਲਾਤ ਨਾਜ਼ੁਕ ਨੇ। ਅਸੀਂ ਵੀ ਚਾਹਾਂਗੇ ਵਿਦੇਸ਼ਾਂ 'ਚ ਬੈਠੇ ਹੋਏ NRI ਵੀਰਾਂ ਨੂੰ ਕਿ ਇੱਥੇ ਪਹੁੰਚਣ ਤੇ ਪਹੁੰਚਣ ਤੇ ਨਾਲ ਸ਼੍ਰੋਮਣੀ ਕਮੇਟੀ ਵੀ ਇੱਥੇ ਪਹੁੰਚ ਕੇ ਇਸ ਦਾ ਵਧੀਆ ਢੰਗ ਨਾਲ ਜਿਹੜਾ ਹੈ ਉਹ ਧਿਆਨ ਕੀ ਰੱਖਿਆ ਜਾਵੇ, ਤਾਂ ਜੋ ਕਿ ਇਸ ਪੁਰਾਤਨ ਵਿਰਸੇ ਨੂੰ ਜਿਹੜਾ ਹੈ ਉਹ ਸਾਂਭਿਆ ਜਾ ਸਕੇ। ਲੇਕਿਨ ਸਾਨੂੰ ਇਹ ਵੀ ਉਮੀਦ ਹੈ ਕਿ ਹਮੇਸ਼ਾ ਹੀ ਜਦੋਂ ਵੀ ਅਸੀਂ Sikh ਸੰਗਤਾਂ ਅੱਗੇ ਅਪੀਲ ਕੀਤੀ ਹੈ ਤੇ ਉਹ ਹਮੇਸ਼ਾ ਅਪੀਲ ਜਿਹੜੀ ਆ ਉਹ ਵੱਧ ਚੜ੍ਹ ਕੇ Sikh ਸੰਗਤ ਨੇ ਜ਼ਰੂਰ ਮੰਨੀ ਵੀ ਆ। ਤੇ ਅਸੀਂ ਇਹ ਵੀ ਚਾਹਾਂਗੇ ਕਿ ਜਿੰਨੇ ਵੀ Sikh ਸੰਗਤਾਂ ਨੇ ਉਹ ਜ਼ਰੂਰ ਇੱਥੇ ਵੱਧ ਚੜ੍ਹ ਕੇ ਪਹੁੰਚਣ, ਪਹੁੰਚਣ ਤੋਂ ਬਾਅਦ ਇੱਥੇ ਖੁਦ ਆ ਕੇ ਸੇਵਾ ਕਰਨ ਤੇ ਗੁਰੂ ਦੇ ਗੋਦ 'ਚ ਖੇਲਣ, ਤਾਂ ਜੋ ਕਿ ਉਹਨਾਂ ਨੂੰ ਇੱਕ ਅਲੱਗ ਆਨੰਦ ਪ੍ਰਾਪਤ ਹੋਵੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਚੋਹਲਾ ਸਾਹਿਬ।